Very impressive, impressive show of the technology that is manufactured here in uh, in uh, in this city, in this territory, in Ludhiana. And um, I'm Claudio from the Indo-Italian Chamber of Commerce. I see many collaborations between Italian and Indian and Punjabi M S M Es especially. Thank you very much.
What about C I C U Ludhiana? C I C U Ludhiana.
What?
About Ludhiana C I C U.
Uh, we are collaborating with them to organize a business meet in Ludhiana today itself. So we are very excited and we hope to bring as many Italian companies to the state as possible in the next few years.
About your experience uh, come to Ludhiana?
Oh, I just came up in a few hours, so it's at, at the very beginning. I will be able to tell you something more by the end of the day.
ਅੱਜ ਦੀ ਜਿਹੜੀ ਐਕਸਪੋ ਲੱਗੀ ਹੈ ਜੀ, ਟੈਕ ਸ਼ੋਅ ਆ ਜਿਹੜਾ, ਕਿੰਨੀਆਂ ਕੰਪਨੀਆਂ ਪਾਰਟ ਲੈ ਰਹੀਆਂ?
ਇਸ ਅਪਰੋਕਸੀਮੇਟ ਪੰਜਾਹ ਕੰਪਨੀਆਂ ਦੇ ਆਸ-ਪਾਸ ਹੈਗੀਆਂ ਜੀ ਤੇ ਬੜਾ ਅੱਛਾ ਚੱਲ ਰਿਹਾ। ਸਟੂਡੈਂਟਸ ਆ ਰਹੇ ਆ ਔਰ ਡਿਫਰੈਂਟ ਡਿਫਰੈਂਟ ਇੰਡਸਟਰੀ ਤੋਂ ਬੰਦੇ ਆਏ ਆ ਜੇ ਦੇਖ ਰਹੇ ਆ ਜੀ।
ਕੀ ਬੈਨੀਫਿਟ ਹੋਊਗਾ ਇੰਡਸਟਰੀ ਨੂੰ ਇਸ ਐਕਸਪੋ ਨਾਲ?
ਇੰਡਸਟਰੀ ਨੂੰ ਦੇਖੋ ਕਾਫੀ ਬੈਨੀਫਿਟ ਹੋਊਗਾ ਕਿਉਂਕਿ ਇੰਡਸਟਰੀ ਨਾਲ ਰਿਲੇਟਡ ਹੀ ਸਾਰੀ ਹੈਗੀ ਹੈ। ਇਹ ਟੈਕ ਸ਼ੋ ਹੈਗਾ ਹੈ, ਕੋਈ ਆਪਣਾ ਅ, ਆਪਣਾ ਡਿਫਰੈਂਟ ਡਿਫਰੈਂਟ ਆਪਣਾ ਅ, ਜਿੱਦਾਂ ਡਿਫਰੈਂਟ ਡਿਫਰੈਂਟ ਆਪਣੀਆਂ ਆਈਟਮਸ ਅਗਲਾ ਲੈ ਕੇ ਆਇਆ ਹੋਇਆ, ਕੌਣ ਕੀ ਬਣਾਉਂਦਾ ਹੈ। ਬਹੁਤ ਐਸੇ ਪ੍ਰੋਡਕਟਸ ਹੈ ਜਿਹੜੇ ਹੈਗੇ ਲੁਧਿਆਣੇ ਤੋਂ, ਪਰ ਸਾਨੂੰ ਈਵਨ ਸਾਨੂੰ ਇੰਨਾ ਸਾਲ ਤੋਂ ਲੁਧਿਆਣੇ ਹੈਗੇ ਆ, ਪਿਛਲੇ ਤੀਹ ਸਾਲਾਂ ਤੋਂ ਸਾਨੂੰ ਹੀ ਨਹੀਂ ਪਤਾ ਸੀਗਾ ਕਿ ਇਹ ਚੀਜ਼ਾਂ ਅੱਛਾ ਲੁਧਿਆਣੇ 'ਚ ਵੀ ਬਣਦੀਆਂ ਹੈਗੀਆਂ। ਤੇ
ਜੀ ਤੋਂ ਡੈਲੀਗੇਟ ਕਿਸ ਤਰ੍ਹਾਂ ਦੀ ਕੋਲੈਬੋਰੇਸ਼ਨ ਲੁਧਿਆਣਾ?
ਫੋਨ ਹੈ। ਮੈਂ ਥੋੜੀ ਦੇਰ ਬਾਅਦ ਇਹਨੂੰ ਤੋਂ
ਹਾਂਜੀ, ਸੀਆਈਸੀਯੂ ਨਾਲ ਕੋਲੈਬੋਰੇਟ ਕਰਕੇ ਆਪਣਾ ਇੱਥੇ ਆਫਿਸ ਵੀ ਖੋਲੂਗੇ ਤੇ ਹੋਰ ਕੀ ਕੀ ਫਰਦਰ ਐਕਟੀਵਿਟੀਜ਼ ਕੀਤੀਆਂ ਜਾ ਸਕਦੀਆਂ ਜਿਹਦੇ ਨਾਲ ਸੀਆਈਸੀਯੂ ਦੇ ਥਰੂ ਇੰਡਸਟਰੀ ਨੂੰ ਫਾਇਦਾ ਹੋਵੇ।
ਆਰਟੀਫੀਸ਼ੀਅਲ ਇੰਟੈਲੀਜੈਂਸ ਆ ਚੁੱਕਿਆ ਜੀ ਇਸ ਨੂੰ, ਕਿਸ ਤਰ੍ਹਾਂ ਹੈਲਪ ਹੋ ਰਹੀ ਹੈ ਜੀ?
ਹਾਂਜੀ। ਆਰਟੀਫੀਸ਼ੀਅਲ ਇੰਟੈਲੀਜੈਂਸ ਇੰਟੈਲੀਜੈਂਸ ਅਸੀਂ ਜਿੱਦਾਂ ਆਈਆਈਟੀ ਰੋਪੜ ਨਾਲ ਅ, ਮਿਲ ਕੇ ਇੱਥੇ ਲੈਬ ਖੋਲੀ ਹੋਈ ਹੈ ਤੇ ਉਹਨਾਂ ਕੋਲ ਬਹੁਤ ਹੀ ਜ਼ਿਆਦਾ ਡਿਫਰੈਂਟ ਡਿਫਰੈਂਟ ਸੌ ਤਰ੍ਹਾਂ ਦੇ ਉਹਨਾਂ ਕੋਲ ਸੈਂਸਰਸ ਹੈਗੇ ਹੈ। ਉਹਨਾਂ ਨਾਲ ਕੁਝ ਸੈਂਸਰਸ ਐਸੇ ਹੈ ਜਿਹੜੇ ਅ, ਉਹ 'ਚ ਆਪਣਾ ਐਪਲ ਔਰ ਸੈਮਸੰਗ 'ਚ ਲੱਗਦੇ ਹੈ ਤੇ ਬਾਕੀ ਸੋਇਲ ਸੈਂਸਰ ਹੈ, ਹਿਊਮਿਡਿਟੀ ਸੈਂਸਰਸ ਹੈ, ਇੱਦਾਂ ਡਿਫਰੈਂਟ ਡਿਫਰੈਂਟ। ਹੁਣ ਉਹ ਨੈਕਸਟ ਕਰ ਰਹੇ ਹੈ ਕਿ ਜਿੱਦਾਂ ਆਪਾਂ ਲੋਕ ਮਸ਼ੀਨ ਖਰਾਬ ਹੁੰਦੀ ਹੈ, ਫਿਰ ਉਹਨੂੰ ਖੋਲਦੇ ਆ, ਕਰਦੇ ਆ ਤੇ ਹਫਤਾ, ਦਸ ਦਿਨ, ਪੰਦਰਾਂ ਦਿਨ ਲਾਉਂਦੇ ਆ। ਹੁਣ ਉਹ ਸੈਂਸਰਸ ਨਵੇਂ ਆ ਜਿਹੜੇ ਉਹਦੇ ਨਾਲ ਮਸ਼ੀਨ ਦੇ ਨਾਲ ਅਟੈਚ ਹੋ ਜਾਣਗੇ ਤੇ ਜੇ ਕੋਈ ਚੀਜ਼ ਦੀ ਪ੍ਰੋਬਲਮ ਆਉਣ ਲੱਗੀ, ਉਹ ਪਹਿਲਾਂ ਹੀ ਤੁਹਾਨੂੰ ਇੰਡੀਕੇਟ ਕਰ ਦਊਗਾ। ਜਿੱਦਾਂ ਮੰਨ ਲਓ ਅ, ਅੰਦਰ ਬੈਰਿੰਗ ਹੀ ਟੁੱਟ ਗਿਆ, ਇੱਕ ਬੈਰਿੰਗ ਟੁੱਟਣ ਦਾ ਮਤਲਬ ਇਹ ਹੈ ਕਿ ਸਾਰੀ ਮਸ਼ੀਨ ਖੋਲ੍ਹਣੀ ਪਊਗੀ, ਕਰਨਾ ਪਊਗਾ, ਕਿਤੇ ਕਿਤੇ ਟੁੱਟ ਕੇ ਵਿਖ ਰਿਹਾ, ਕੀ ਕੀ ਮਸ਼ੀਨ 'ਚ ਖਰਾਬੀ ਹੋਈ ਹੈ, ਉਹ ਸਾਰਾ ਕੁਝ ਹੀ ਅ, ਇਹ ਪਹਿਲਾਂ ਹੀ ਤੁਹਾਨੂੰ ਇਤਲਾਹ ਕਰ ਦਊਗਾ, ਆਪਣਾ ਅ, ਪਹਿਲਾਂ ਹੀ ਦੱਸੂਗਾ ਕਿ ਹਾਂ, ਇੱਥੇ ਪ੍ਰੋਬਲਮ ਆ ਰਹੀ ਹੈ, ਕੀ ਆ ਰਹੀ ਹੈ, ਉਹ ਚੈੱਕ ਕਰ ਲਓ ਤਾਂ ਕਿ
ਲੈ ਲੈ ਮੈਡਮ।
ਜੀਐਸਟੀ ਦੀ ਕਟੌਤੀ ਹੋਈ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇੰਡਸਟਰੀ ਲਈ ਤੇ
ਦੇਖੋ, ਮ- ਵੈਸੇ ਤਾਂ ਗਵਰਨਮੈਂਟ ਨੇ ਜਿਹੜਾ ਅ, ਕੀਤਾ ਹੈ, ਬਹੁਤ ਅੱਛਾ ਕੀਤਾ, ਪਰ ਹਲੇ ਵੀ ਕੁਛ ਨਾ ਕੁਛ ਕੁਛ ਨਾ ਕੁਛ ਪ੍ਰੋਬਲਮਸ ਹੈਗੀਆਂ। ਜਿੱਦਾਂ ਸਾਈਕਲ ਪਾਰਟਸ ਦੀਆਂ ਕੁਛ ਆਈਟਮ ਹੈ ਜਿਹੜੀਆਂ ਉਹ ਪਰਚੇਸ ਕਰਦੇ ਆ ਅਠਾਰਾਂ ਪਰਸੈਂਟ 'ਚ ਔਰ ਸਾਈਕਲ ਤਿਆਰ ਜਿਹੜਾ ਜਾਣਾ ਹੈ, ਉਹ ਜਾਣਾ ਪੰਜ ਪਰਸੈਂਟ 'ਚ। ਤੇ ਐਦਾਂ ਹੀ ਮੈਂ ਕੁਛ ਆਟੋ ਕੰਪੋਨੈਂਟਸ ਹੈ ਜਿਹੜੇ ਮੈਂ ਅਠਾਈ ਪਰਸੈਂਟ 'ਚ ਹੈ, ਕੁਛ ਆਟੋ ਕੰਪੋਨੈਂਟਸ ਹੈ ਜਿਹੜੇ ਅਠਾਰਾਂ 'ਚ ਆ ਰਹੇ ਹੈ। ਵੈਸੇ ਮੈਂ ਆਪਣਾ ਚੈਂਬਰ ਵੱਲੋਂ ਵੀ ਸਰਦਾਰ ਉਪਕਾਰ ਸਿੰਘ ਜੀ ਨੇ ਮੈਂਬਰਸ ਨਾਲ ਸਾਡੀ ਕੱਲ੍ਹ ਵੀ ਮੀਟਿੰਗ ਹੋਈ ਸੀਗੀ ਆਪਣਾ ਚੈਂਬਰ ਦੀ, ਤੇ ਉਸ ਤੋਂ ਪਹਿਲਾਂ ਵੀ ਅਸੀਂ ਮਿਲ ਕੇ ਕੀਤਾ। ਹੁਣ ਅ, ਉਹਨਾਂ ਨੂੰ ਜੀਐਸਟੀ ਕੌਂਸਲ ਨੂੰ ਅਸੀਂ ਤੇ ਫਾਈਨੈਂਸ ਮਿਨਿਸਟਰ ਨੂੰ ਭੇਜ ਰਹੇ ਹਾਂ ਕਿ ਪਲੀਜ਼ ਇਹਨਾਂ ਨੂੰ ਥੋੜ੍ਹਾ ਜਿਹਾ ਠੀਕ ਕਰੋ। ਜੇ ਪਰਚੇਸ ਮਹਿੰਗੀ ਹੋਊਗੀ, ਅ, ਆਪਣਾ ਪਰਚੇਸ ਜ਼ਿਆਦਾ ਜੀਐਸਟੀ 'ਚ ਕੀਤੀ ਹੋਊਗੀ, ਉਹ ਸੇਲ ਪੰਜ ਪਰਸੈਂਟ 'ਚ ਕਰਾਂਗੇ ਘੱਟ 'ਚ, ਤਾਂ ਉਹਨਾਂ ਨਾਲ ਤਾਂ ਸਾਡੀ ਕੈਪੀਟਲ ਹੀ ਫਸੂਗੀ ਉਹ 'ਚ ਵੀ ਉਹ ਤਾਂ ਫਿਰ ਪਲੱਸ, ਕਿਉਂਕਿ ਜੀਐਸਟੀ ਦਾ ਤਾਂ ਇਹ ਹੈ ਨਾ, ਪਲੱਸ ਮਾਈਨਸ ਹੋਈ ਜਾਣਾ ਹੈਗਾ, ਤੇ ਜੇ ਉਹ ਪਲੱਸ ਹੀ ਹੋਈ ਗਿਆ ਤਾਂ ਉਹ ਤਾਂ ਫਿਰ ਵਧੀ ਜਾਊਗਾ। ਪਹਿਲਾਂ ਹੀ ਇਸ ਟਾਈਮ ਮਾਰਕੀਟ ਇੰਨੀ ਜ਼ਿਆਦਾ ਖਰਾਬ ਹੈ ਕਿ ਉਹ ਇੱਕ ਤਾਂ ਪਹਿਲਾਂ ਹੀ ਗਵਰਨਮੈਂਟ ਜੋ ਜੀਐਸਟੀ ਦਾ ਆਉਂਦਾ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ, ਉਹ ਤਾਂ ਆਪਣਾ ਵਿਹਲੇ ਹੋ ਜਾਂਦੇ ਆ ਸਾਰੀ ਪੇਮੈਂਟ ਇਕੱਠੀ ਕਰਕੇ। ਸਾਨੂੰ ਦੋ ਦੋ, ਤਿੰਨ ਤਿੰਨ, ਛੇ ਛੇ ਮਹੀਨੇ ਦਾ ਵੀ ਇੰਤਜ਼ਾਰ ਕਰਨਾ ਪੈਂਦਾ ਪੇਮੈਂਟ ਦਾ। ਤੇ ਐਦਾਂ ਹੋਏ ਤੇ ਹੋਰ ਜ਼ਿਆਦਾ। ਇੱਕ ਅਸੀਂ ਲਿਖ ਕੇ ਪਹਿਲਾਂ ਵੀ ਫਾਸਟਨਰ ਲਈ ਕਿਹਾ ਸੀਗਾ ਕਿ ਫਾਸਟਨਰ ਇੰਡਸਟਰੀ ਨੂੰ ਵੀ ਤੁਸੀਂ ਪੰਜ ਪਰਸੈਂਟ 'ਚ ਲੈ ਕੇ ਆਓ, ਕਿਉਂਕਿ ਕੋਈ ਵੀ ਚੀਜ਼ ਜੁੜਨੀ ਹੈ, ਕੋਈ ਵੀ ਚੀਜ਼, ਕੁਝ ਵੀ ਕੰਮ ਹੋਣਾ ਹੈ, ਉਹਨੂੰ ਜੋੜਨ ਲਈ ਨਟ ਬੋਲਟ ਵਾਸ਼ਰ ਤਾਂ ਲੱਗਣੀ ਹੀ ਲੱਗਣੀ ਹੈ। ਤੇ ਇਹਨੂੰ ਤੁਸੀਂ ਪੰਜ ਪਰਸੈਂਟ 'ਚ ਲੈ ਕੇ ਆਓ, ਕਿਉਂਕਿ ਸਾਡੇ ਲੋਕਾਂ ਦੇ ਬਿਜ਼ਨਸ ਬੜੇ ਆ ਜਾਂ ਛੋਟੇ ਆ ਸਾਡੀ ਲਾਈਨ 'ਚ, ਲੇਕਿਨ ਮਾਰਜਨ ਉਹੀ ਸਾਰਾ ਦੋ, ਤਿੰਨ, ਪੰਜ, ਸੱਤ ਪਰਸੈਂਟ ਤੇ ਹੀ ਖੇਲਦੇ ਪਏ ਆ। ਉਹ 'ਚੋਂ ਅਠਾਰਾਂ ਪਰਸੈਂਟ ਤਾਂ ਗਵਰਨਮੈਂਟ ਪਹਿਲਾਂ ਹੀ ਆਪਣਾ ਲੈ ਜਾਂਦੀ ਹੈ ਔਰ ਗਵਰਨਮੈਂਟ ਅਗਲਾ ਮਹੀਨਾ ਅੱਧਾ ਵੀ ਨਹੀਂ ਆਉਂਦਾ, ਗਵਰਨਮੈਂਟ ਨੂੰ ਆਪਣੀ ਜੇਬ 'ਚ ਪੈਸੇ ਆ ਕੇ ਫ੍ਰੀ ਹੋ ਗਈ ਗਵਰਨਮੈਂਟ ਆ। ਸਾਡੇ ਲੋਕਾਂ ਦੇ ਪਹਿਲਾਂ ਹੀ ਪੈਸੇ ਇੰਨੇ ਫਸੇ ਹੁੰਦੇ ਆ ਔਰ ਤੇ ਜੇ ਤਿੰਨ ਮਹੀਨੇ, ਚਾਰ ਮਹੀਨੇ ਬਾਅਦ ਆਉਂਦੀ ਹੈ ਪੇਮੈਂਟ, ਤੇ ਚਾਰ ਮਹੀਨੇ ਬਾਅਦ, ਚਾਰ ਮਹੀਨਿਆਂ ਦਾ ਸਾਡਾ ਜੀਐਸਟੀ ਵੀ ਅਹ, ਉਹ ਫਸਿਆ ਗਿਆ ਪਾਰਟੀ ਹੈ। ਤੇ ਦੂਸਰੀ ਗੱਲ, ਅਸੀਂ ਗਵਰਨਮੈਂਟ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਤੁਹਾਡੇ ਰਾਹੀਂ ਕਿ ਅਹ, ਜਿਹੜੇ ਪੇਮੈਂਟਾਂ ਬਲੌਕ ਹੁੰਦੀਆਂ ਨਾ, ਉਹਦਾ ਵੀ ਕੋਈ ਸਖਤ ਹੋਣਾ ਚਾਹੀਦਾ ਹੈਗਾ ਕਾਨੂੰਨ। ਜਿਹਦਾ ਚੈੱਕ ਡਿਸਆਨਰ ਹੁੰਦੇ ਆ, ਹੋਰ ਹੈ, ਗਵਰਨਮੈਂਟ ਨੂੰ ਚਾਹੀਦਾ ਕਿ ਅਹ, ਉਹਦੀ ਕੰਪਲੇਂਟ ਆਏ ਤੇ ਇਮੀਡੀਏਟ ਉਹਨਾਂ ਦਾ ਨਾ ਜੀਐਸਟੀ ਪੋਰਟਲ ਤੇ ਜਾ ਕੇ ਉਹਨਾਂ ਦਾ ਜੀਐਸਟੀ ਬਲੌਕ ਹੋਣਾ ਚਾਹੀਦਾ। ਜਦ ਕਿ ਜੇ ਕੇਸ ਕਰੋ, ਉਹਦਾ ਵੀ ਉਹ ਅਹ, ਇੱਧਰ ਐਮਐਸਐਮਈ ਦੇ ਥਰੂ ਕਰੋ, ਪੋਰਟਲ ਤੇ ਜਾਂ ਜੋ ਵੀ ਕਰੋ, ਕੋਈ ਖਾਸ ਬੈਨੀਫਿਟ ਨਹੀਂ ਹੁੰਦਾ, ਬਸ ਉਹ ਲਮਕੀ ਜਾ ਰਹੇ ਹੈ। ਕਈ ਵਾਰ ਚਾਰ ਚਾਰ ਮਹੀਨੇ ਤਾਂ ਇੱਥੇ ਮੀਟਿੰਗਾਂ ਹੀ ਨਹੀਂ ਹੁੰਦੀਆਂ ਹੈਗੀਆਂ।
ਤੁਹਾਨੂੰ ਉਮੀਦ ਆ ਵੀ ਕਹਿੰਦਾ ਸਰਕਾਰ ਤੁਹਾਡੀ ਗੱਲ ਮੰਨ ਲਊਗੀ?
ਸੋ ਦੇਖੋ, ਜੇ ਸਰਕਾਰ ਸਾਰਾ ਕੁਝ ਠੀਕ ਚਾਹੁੰਦੀ ਹੈ ਤਾਂ ਉਹਨੂੰ ਸੁਣਨਾ ਹੀ ਪਊਗਾ। ਜੇ ਨਹੀਂ ਸੁਣੂਗੀ ਤਾਂ ਉਹ ਜਿੱਦਾਂ ਚੱਲਦਾ ਅਹ, ਇਹ ਕੋਈ ਲੌਂਗ ਰਨ ਨਹੀਂ ਚੱਲ ਪਾਊਗਾ। ਓਕੇ।
ਹਾਂਜੀ ਸਰ, ਕੀ ਨਾਮ ਹੈ?
ਹਾਂਜੀ ਸਰ, ਮੇਰਾ ਨਾਮ ਕਰਨਵੀਰ ਸਿੰਘ ਆ, ਮੈਂ ਸੈਮ ਆਟੋਮੇਸ਼ਨ ਤੋਂ ਆ। ਸੈਮ ਆਟੋਮੇਸ਼ਨ ਦਾ ਸਰ ਮੇਨ ਪਰਪਸ ਹੈ ਸੋਲੂਸ਼ਨਸ ਐਂਡ ਮਸ਼ੀਨਸ ਪ੍ਰੋਵਾਈਡ ਕਰਨਾ। ਅਸੀਂ ਇਕੱਲੇ ਸ- ਅਸੀਂ ਸਿਰਫ ਮਸ਼ੀਨਸ ਹੀ ਨਹੀਂ ਦਿੰਦੇ, ਅਸੀਂ ਐਗਜ਼ਿਸਟਿੰਗ ਮਸ਼ੀਨਾਂ ਤੇ ਵੱਧ ਤੋਂ ਵੱਧ ਪ੍ਰੋਡਕਸ਼ਨ ਕਿਵੇਂ ਲੈ ਕੇ ਆ ਸਕਦੇ ਆ, ਆਪਾਂ ਉਹ ਵੀ ਟੈਕਨੋਲੋਜੀ ਪ੍ਰੋਵਾਈਡ ਕਰਦੇ ਹਾਂ। ਅਸੀਂ ਨਵੀਂ ਤੋਂ ਨਵੀਂ ਟੈਕਨੋਲੋਜੀ ਦਿੰਦੇ ਆ। ਅਸੀਂ ਕਿਸੇ ਚੀਜ਼ ਕੋਈ ਹੈਲਪ ਚਾਹੀਦੀ ਕਿਸੇ ਨੂੰ, ਕੋਈ ਸਾਈਕਲ ਟਾਈਮ ਰਿਡਕਸ਼ਨ ਚਾਹੀਦਾ ਹੈ, ਕੋਈ ਸੈਟਅਪ ਟਾਈਮ ਰਿਡਕਸ਼ਨ ਰਿਡਕਸ਼ਨ ਚਾਹੀਦਾ ਹੈ, ਠੀਕ ਹੈ ਜੀ, ਉਹ ਸਾਰਾ ਚੀਜ਼ਾਂ ਹੈਲਪ ਕਰਦੇ ਹਾਂ।
ਤੇ ਅੱਜ ਦਾ ਜਿਹੜਾ ਟੈਕ ਸ਼ੋਅ ਲੱਗਿਆ ਜੀ, ਇਹਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਟੈਕਨੋਲੋਜੀ ਆ ਇੰਡਸਟਰੀ ਦੇ ਲਈ, ਕਿੰਨੀ ਬੈਨੀਫਿਟ ਹੋ ਰਹੀ ਹੈ ਐਕਸਪੋ?
ਹਾਂਜੀ। ਸਰ, ਬੈਨੀਫਿਟ ਤਾਂ ਮੈਂ ਤੁਹਾਨੂੰ ਕੀ ਦੱਸਾਂ, ਇੰਨਾ ਜ਼ਿਆਦਾ ਹੋ ਰਿਹਾ। ਵੱਡੇ ਵੱਡੇ ਪਲਾਂਟਸ ਇਸ ਚੀਜ਼ ਤੋਂ ਬਗੈਰ ਜਾ ਹੀ ਨਹੀਂ ਸਕਦੇ। ਕਿਉਂ? ਕਿਉਂਕਿ ਇੱਕ ਹੁੰਦਾ ਸੀ ਪ੍ਰੋਸੈਸ ਪਹਿਲਾਂ ਟਾਈਮ 'ਚ ਕਿ ਪੀਸ ਬਣਦਾ ਸੀ ਮਸ਼ੀਨ ਤੇ, ਫਿਰ ਕੁਆਲਿਟੀ ਚੈੱਕ ਹੁੰਦਾ ਸੀ, ਫਿਰ then ਉੱਥੋਂ ਦੀ ਆਪਾਂ ਨੂੰ ਫੀਡਬੈਕ ਆਉਂਦਾ ਸੀ, ਫਿਰ ਚੇਂਜਸ ਹੁੰਦੇ ਸੀ। ਉਹ ਚੀਜ਼ਾਂ ਆਪਾਂ ਮਸ਼ੀਨ ਤੇ ਹੀ ਕਰਨ ਲੱਗ ਗਏ ਹਾਂ। ਉਹ ਸਾਡਾ ਟਾਈਮ ਬਹੁਤ ਸੇਵ ਹੁੰਦਾ ਉਹਨਾਂ ਚੀਜ਼ਾਂ 'ਚ।
ਏਆਈ ਨਾਲ ਕਿੰਨਾ ਕੁ?
ਏਆਈ ਨਾਲ ਵੀ ਹੈਗਾ ਸਰ, ਬਟ ਏਆਈ ਨਹੀਂ ਹੈਗਾ। ਸਾਡੇ ਕੋਲ ਸੋਲੂਸ਼ਨਸ ਨੇ ਜਿਹੜੇ ਕਿ ਆਟੋਮੈਟਿਕ ਆਫਸੈਟਸ ਵਗੈਰਾ ਚੈੱਕ ਕਰਦੇ ਆ and automatic you know updates ਕਰਦੇ ਰਹਿੰਦੇ ਆ ਪ੍ਰੋਗਰਾਮ ਦੇ ਵਿੱਚ।
ਕਿਹੜੀ ਇੰਡਸਟਰੀ ਨਾਲ ਡੀਲ ਕਰਦੇ ਹੋ?
ਮਸ਼ੀਨ ਟੂਲ ਇੰਡਸਟਰੀ ਹੋ ਗਿਆ ਕੋਈ ਵੀ ਸਰ, ਐਗਰੀਕਲਚਰ, ਐਰੋਸਪੇਸ, ਠੀਕ ਹੈ ਜੀ, ਆਟੋਮੋਟਿਵ ਪਾਰਟ ਹੋ ਗਏ, ਹਰੇਕ ਇੰਡਸਟਰੀ ਜਿਨ੍ਹਾਂ ਦੇ ਜਿਨ੍ਹਾਂ ਦੇ ਵੀ ਮਸ਼ੀਨ ਟੂਲ ਦਾ ਕੰਮ ਆ, ਉੱਥੇ ਸਾਰਾ ਆਪਣੀ ਰੀਚ ਹੈਗੀ।
ਪਾਰਟਿਸਪੇਟ ਕਰਕੇ ਕਿੰਨਾ ਕੁ ਬੈਨੀਫਿਟ ਮਿਲਿਆ?
ਸਰ, ਬੈਨੀਫਿਟ ਬਹੁਤ ਹੈ ਸਰ। ਕਈਆਂ ਨੂੰ ਆਪਾਂ ਤੀਹ ਤੀਹ ਪਰਸੈਂਟ ਤੱਕ ਸਾਈਕਲ ਟਾਈਮ ਰਿਡਕਸ਼ਨ ਵੀ ਦਿੱਤੀ ਹੈ। ਪੰਦਰਾਂ ਪਰਸੈਂਟ ਤਾਂ ਅਸੀਂ ਵੈਸੇ ਹੀ ਕਹਿ ਦਿੰਦੇ ਹਾਂ ਵੀ ਆ ਜਾਂਦੀ ਹੈ ਰਿਡਕਸ਼ਨ।
ਪ੍ਰੋਡਕਟ ਦੀ ਕੁਆਲਿਟੀ ਬਾਰੇ ਕੀ ਕਹੋਗੇ?
ਕੁਆਲਿਟੀ ਸਰ ਨੰਬਰ ਇੱਕ ਹੈ। ਗਲੋਬਲ ਬ੍ਰਾਂਡਸ ਆ ਆਪਣੇ ਕੋਲੇ ਐਂਡ ਜ਼ਿਆਦਾਤਰ ਕੋ- ਸਾਰੇ ਪਾਇਨੀਅਰਸ ਹੀ ਆਪਣੇ ਬ੍ਰਾਂਡ ਦੇ, ਠੀਕ ਹੈ ਜੀ, ਨੰਬਰ ਇੱਕ ਬ੍ਰਾਂਡਸ ਨੇ ਤੇ ਕੁਆਲਿਟੀ ਕੋਈ ਇਸ਼ੂ ਨਹੀਂ। ਆਪਣੀ ਸਰਵਿਸ ਆਪਣੇ ਅੰਦਰ ਹੈ, ਸੋਲੂਸ਼ਨ ਆਪਣੇ ਕੋਲੇ ਹੈ, ਸਭ ਕੁਝ ਆਪਣੇ ਕੋਲੇ ਹੈ। ਠੀਕ ਹੈ।